ਗਰੀਬ ਬੰਦਾ ਵੀ ਮਜਬੂਰ ਹੁੰਦਾ ਸੀਗਾ ਕਿ ਜਾ ਕੇ ਦਵਾਈ ਤੇ ਖਰਚੇ ਜਾਂ ਆਪਣਾ ਸ਼ੂਗਰ ਦਾ ਟੈਸਟ ਕਰਾਵੇ। ਉਹਨਾਂ ਨੂੰ ਇਹ ਰਾਹਤ ਦਿੱਤੀ, ਪਰ ਫਿਰ ਵੀ ਸੋਚਿਆ ਕਿ ਉਹਨਾਂ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਨੋਟਿਸ ਆਉਂਦੇ ਰਹਿੰਦੇ ਆ। ਕੋਈ ਬੰਦਾ ਜਾ ਕੇ ਉਹਨਾਂ ਨੂੰ, ਜਿਹੜਾ ਅਫਸਰ ਹੈ ਉਹਦੀ ਜ਼ਿੰਮੇਵਾਰੀ ਹੈ, ਉਹ ਜਾ ਕੇ ਕਹੇਗਾ ਵੀ ਤੁਹਾਡਾ ਕਰਜ਼ਾ ਖੜਾ ਹੈ। ਉਹਦਾ ਬਾਪ ਮਰ ਚੁੱਕਿਆ, ਕਮਾਈ ਕਰਨ ਵਾਲਾ, ਉਹਦੀ ਵਿਧਵਾ, ਉਹ ਬੱਚੇ ਪਾਲ ਰਹੀ ਆ, ਲੋਕਾਂ ਦੇ ਭਾਂਡੇ ਮਾਂਜ ਰਹੀ ਹੈ। ਤੋ ਇਹ ਇੱਕ ਇਨਸਾਨੀਅਤ ਦਾ ਜਿਹੜਾ ਸੀਗਾ ਤਕਾਜ਼ਾ ਸੀਗਾ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਕੈਬਨਿਟ ਨੇ ਫੈਸਲਾ ਕੀਤਾ ਵੀ ਜਿਹੜੇ ਬੰਦੇ ਇੰਨੇ ਗਰੀਬ ਹੈ ਤੇ ਉਹਨਾਂ ਦਾ ਜਿਹੜਾ ਸਿਰ ਦੇ ਉੱਤੇ ਉਹਨਾਂ ਦੇ ਬੱਚੇ ਜਿਹੜੇ ਆ, ਜਦੋਂ ਰਾਤ ਨੂੰ ਸੌਣ ਤੇ ਇੱਕ ਵਾਰੀ ਉਹਨਾਂ ਨੂੰ ਆਪਾਂ ਕਰਜ਼ਾ ਮੁਕਤ ਕਰੀਏ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਈਏ ਅਸੀਂ, ਸਾਰਿਆਂ ਨੂੰ ਚੰਗੀਆਂ ਸਿਹਤ ਸਹੂਲਤਾਂ ਮਿਲਣ, ਬਿਜਲੀ ਮਿਲੇ, ਪਾਣੀ ਮਿਲੇ, ਉਹਨਾਂ ਨੂੰ ਜਿਹੜੀਆਂ ਬਾਕੀ ਸਾਰੀਆਂ ਸਹੂਲਤਾਂ ਹੈਗੀਆਂ ਉਹਨਾਂ ਨੂੰ ਘਰੇ ਮਿਲਣ ਉਹਨਾਂ ਦੀਆਂ, ਤਾਂ ਕਿ ਉਹ ਜਿਹੜੇ ਹੈਗੇ ਉਹ ਵੀ ਇੱਕ ਜਿਹੜੀ ਇੱਕ ਡਿਗਨਿਟੀ ਹੁੰਦੀ ਆ, ਆਤਮ ਸਨਮਾਨ ਹੁੰਦਾ ਉਹਨਾਂ ਦਾ, ਉਹ ਵੀ ਉਹਨਾਂ ਦੇ ਬੱਚੇ ਵੀ ਸੁਪਨੇ ਦੇਖ ਸਕਣ ਵੀ ਅਸੀਂ ਵੀ ਪੜ੍ਹ ਕੇ ਕੁਝ ਬਣ ਸਕਦੇ ਹਾਂ, ਹੁਣ ਸਾਡੇ ਸਿਰ ਤੇ ਕੋਈ ਕਰਜ਼ਾ ਨਹੀਂ ਹੈ, ਉਹ ਵੀ ਚੈਨ ਦੀ ਨੀਂਦ ਸੌਂ ਸਕਦੇ ਆ। ਸੋ ਇਹ ਜਿਹੜੇ ਤੁਹਾਡੇ 4 ਕਰੋੜ 82 ਲੱਖ ਦੇ ਪਟਿਆਲੇ ਦੇ ਵਿੱਚ, ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ।